ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਬੋਲੀਏ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਆਸਣ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਬਿਨਾਸਣ। ਆਸਣ ਬਹਿ ਜੋ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇਕ ਮਨ ਹੋ ਕੇ ਪੜੇ ਮਾਤਰਾ, ਸਾਰੀ ਹੋਵੇ ਸਫਲ ਜਾਤਰਾ। ਮਾਤ ਸੁਲਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸਨੂੰ ਹੋਵੇ ਤੁਰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਤੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਏਕਾਗਰ, ਮਾਤਰਾ ਪੜੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸਪੂਰਨ ਕਾਮ। ਭਗਤ ਪ੍ਰੇਮ ਸੇ ਪੜੇ ਪੜਾਵੇ, ਨੀਚੇ ਕਰ ਅਮਰਾ ਪਦ ਪਾਵੇ। ਮਾਤਰਾ ਸਾਹਿਬ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦਾ। KAHORE BAALE KIN MUNDIYA KIN MUNDAYA, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਬਿਨਾਸੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਖਿੰਥਾ ਨਰਾਸ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲ ਮੇਲੀ। ਧਿਆਨ ਕਾ ਬਟੂਆ ਨਿਰਤ ਕਸੂਈ ਦਾਨ, ਬ੍ਰਹਮ ਅੰਚਲਾ ਲੈ ਪਹਿਰੇ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜਗੋਟਾ ਸਿਫਤ ਉਡਾਨੀ। ਛਿੰਗੀ ਸ਼ਬਦ ਅਨਾਹਦ ਗੁਰਬਾਣੀ। ਸ਼ਰਮ ਕੀ ਮੁੰਦਰਾ ਸ਼ਿਵ ਵਿਭੂਤਾ। ਹਰ ਭਗਤ ਮਿਰਗਾਣੀ ਲੈ ਪਹਿਰੇ ਗੁਰ ਪੂਤਾ। ਸੰਤੋਖ ਸੂਤ ਵਿਵੇਕ ਤਾਗੇ। ਅਨੇਕ ਟੱਲੀ ਤਾਹੇ ਲਾਗੇ। ਸੁਰਤ ਕੀ ਸੂਈ ਲੈ ਸਤਿਗੁਰ ਸੀਵੇ। ਜੋ ਰਾਖੇ ਸੋ ਨਿਰਭਉ ਥੀਵੇ। ਸਾਹਾ ਸਫੈਦ ਜਰਦ ਸੁਰ ਖਾਈ। ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚਕਮਕ ਅਗਣ ਮਥ ਪਾਈ। ਦੁਖ ਸੁਖ ਧੂਣੀ ਦੇਹ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ। ਚਰਨ ਕਮਲ ਮੈਂ ਸੁਰਤ ਹਮਾਰੀ। ਭਾਉ ਭੋਜਨ ਅੰਮ੍ਰਿਤ ਕਰ ਪਾਇਆ। ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ। ਕਰ ਮੰਡਲ ਤੁੰਬਾ ਕਿਸਤੀ ਕਣਾ। ਅੰਮ੍ਰਿਤ ਪਿਆਲਾ ਉਦਕ ਮਨ ਦਇਆ। ਜੋ ਪੀਵੇ ਸੋ ਸੀਤਲ ਭਇਆ। ਇੜਾ ਮੇ ਆਵੈ ਪਿੰਗਲਾ ਮੈ ਤਾਵੈ। ਸੁਖ ਮਨ ਕੇ ਕਰ ਸਹਿਜ ਸਮਾਵੈ। ਰਾਸ ਮਠ ਨਿਰੰਤਰ ਧਿਆਨ। ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਰ ਰਿੱਧ ਅਮਰ ਪਦ ਦੰਡਾ। ਤੀਰਜ ਫੌੜੀ ਤਪ ਕਰ ਖੰਡਾ। ਬਸ ਕਰ ਆਸਾ ਸਮਦ੍ਰਿਸ਼ਟ ਚੁਗਾਨ। ਹਰਖ ਸੋਗ ਮਨ ਮੈਂ ਨਹੀਂ ਆਨ। ਸਹਿਜ ਬਿਰਾਗੀ ਕਰੇ ਬੈਰਾਗ। ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਕੋੜਾ। ਨਹਿ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ।
ਅਕਲ ਸੰਜੋਜ ਪ੍ਰੀਤ ਕੇ ਬਾਣ। ਅਕਲ ਕੀ ਬਰਛੀ ਗੁਣਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜ ਨਿਰਭਉ ਕਰ ਆਵੇ, ਨੌਬਤ ਸੰਖ ਨਗਾਰਾ ਵਾਵੇ। ਗੁਰ ਅਵਿਨਾਸੀ ਸੂਖਸ਼ਮ ਵੇਦ, ਨਿਰਵਾਣ ਵਿਦਿਆ ਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚਮਾਲ ਪਰੋਤੀ। ਸਿਖਿਆ ਗੁਰ ਮੰਤਰ ਗੈਤਰੀ ਹਰ ਨਾਮ, ਨਿਹਚਲ ਆਸਣ ਕਰ ਵਿਸ਼ਰਾਮ। ਤਿਲਕ ਸੰਪੂਰਨ ਤਰਪਣ ਜਸ, ਪੂਜਾ ਪ੍ਰੇਮ ਭੋਗ ਮਹਾਰਸ। ਨਿਰਵੈਰ ਸੰਧਿਆ ਦਰਸ਼ਨ ਸਾਪਾ, ਬਾਦ ਵਿਬਾਦ ਮਿਟਾਵੋ ਆਪਾ। ਪੀਤ ਪਤੰਬਨ ਮਨ ਮ੍ਰਿਗਸ਼ਾਲਾ, ਚੀਤ ਚਿਤੰਬਰ ਰੁਣ ਚੁਣ ਮਾਲਾ। ਬੁੱਧ ਬਗੰਬਰ ਕੁਲ ਪੁਸਤੀਨ, ਖਉ ਖੜਾਮਾ ਏ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ਼੍ਰੀ ਚੰਦ ਬੋਲੇ, ਜੁਗਤ ਪਛਾਣੇ ਤਤ ਬਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾ ਗਵਨ ਮਿਟਾਵੇ ਸੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੇ ਤਤ ਬਰੋਲੇ। ਐਸੀ ਮਾਤਰਾ ਲੈ ਪਹਿਰੈ ਕੋਏ, ਆਵਾ ਗਵਨ ਮਿਟਾਵੇ ਸੋਏ। ਏਤ ਸ੍ਰੀ ਮਾਤਰਾ ਆਨੰਦ ਕੰਦ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਦਾ ਸੰਪੂਰਣੰ ਪੜੰਤੇ ਸੁਣੰਤੇ ਮੋਖ ਮੁਕਤ ਲਹੰਤੇ। ਸ਼੍ਰੀ ਭਗਵਾਨ ਸ਼੍ਰੀ ਚੰਦਰ ਜੀ ਕੇ ਚਰਨ ਕਮਲੋਂ ਮੇਂ ਨਮਸਤੰ ਨਮਸਤੇ, ਨਮਸਤੰ ਨਮਸਤੇ, ਨਮਸਤੰ ਨਮਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।